ਅਸੀਂ ਪ੍ਰੀਖਿਆ ਦਈਏ ਔਰ ਜਿੱਥੇ ਬਾਕੀ ਲੋਕ ਸਾਡੇ ਰਹਿਨੁਮਾਈ 'ਚ ਚੱਲ ਰਹੇ ਹੈ ਔਰ ਉਹਨਾਂ ਨੂੰ ਅਸੀਂ ਚੋਣ ਲੜਾ ਰਹੇ ਹਾਂ, ਉਸੇ ਤਰ੍ਹਾਂ ਅਸੀਂ ਵੀ ਚੋਣ ਲੜ ਕੇ ਇਸ ਲੋਕਤੰਤਰ ਦੇ ਬੜੇ ਬੜੇ ਜਿਹੜੇ ਮੰਦਰ ਹੈ, ਜਿੱਥੇ ਕਾਨੂੰਨ ਬਣਦੇ ਆ, ਜਿੱਥੇ ਲੋਕਾਂ ਦੇ ਭਵਿੱਖ ਤੈਅ ਹੁੰਦੇ ਆ, ਉੱਥੇ ਤੱਕ ਪਹੁੰਚਿਆ ਜਾਏ।
ਦੋਸਤੋ, ਲੋਕ ਸਭਾ ਚੁਣਾਵ ਨੇੜੇ ਆ ਗਏ ਤੇ ਸਾਰੀਆਂ ਪਾਰਟੀਆਂ ਵੱਲੋਂ ਲੋਕ ਸਭਾ ਚੁਣਾਵ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਪ੍ਰੋਗਰਾਮ ਲੋਕ ਸਭਾ ਚੋਣਾਂ ਵਿੱਚ ਸੁਣੋ ਲੋਕਾਂ ਦੀ ਆਵਾਜ਼, ਇਹਦੇ ਵਿੱਚ ਗੱਲ ਕਰਦਾ ਕਿ ਪਬਲਿਕ ਨੇ ਕਿਹੜੇ-ਕਿਹੜੇ ਲੀਡਰਾਂ ਦੇ ਉੱਪਰ ਵਿਸ਼ਵਾਸ ਜਤਾਉਣਾ ਹੈ। ਇਸੇ ਪ੍ਰਕਿਰਿਆ ਦੇ ਵਿੱਚ ਹਰੇਕ ਰਾਜਨੀਤਿਕ ਪਾਰਟੀ ਪਬਲਿਕ ਤੱਕ ਪਹੁੰਚ ਕਰ ਰਹੀ ਹੈ ਕਿ ਅਸੀਂ ਇਲੈਕਸ਼ਨਾਂ ਦੇ ਵਿੱਚ ਜਾ ਕੇ ਤੁਹਾਡੇ ਕੋਲੋਂ ਵੋਟ ਮੰਗਣੀ ਹੈ ਤੇ ਵੋਟ ਮੰਗ ਕੇ ਤੁਹਾਡੇ ਹੱਕਾਂ ਦੀ ਆਵਾਜ਼ ਲੋਕ ਸਭਾ ਤੱਕ ਲੈ ਕੇ ਜਾਣੀ ਹੈ। ਹਰੇਕ ਜਗ੍ਹਾ ਦੇ ਉੱਪਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ 13 ਸੀਟਾਂ ਹੈਗੀਆਂ ਨੇ ਜਿਹੜੀਆਂ ਐਮਪੀ ਦੀਆਂ ਹੈਗੀਆਂ ਨੇ। ਇਸੇ ਤਰ੍ਹਾਂ ਪੂਰੇ ਭਾਰਤ ਵਿੱਚ ਐਮਪੀ ਇਲੈਕਸ਼ਨ ਚੱਲ ਰਹੀਆਂ ਨੇ ਤੇ ਸਾਰੀਆਂ ਪਾਰਟੀਆਂ ਆਪਣੇ ਵੱਲੋਂ ਦਮਖਮ ਲਗਾ ਰਹੀਆਂ ਨੇ। ਕੁਝ ਛੋਟੀਆਂ ਪਾਰਟੀਆਂ ਘੱਟ ਸੀਟਾਂ ਦੇ ਉੱਪਰ ਆਪਣੇ ਕੈਂਡੀਡੇਟ ਖੜ੍ਹੇ ਕਰ ਰਹੇ, ਕਿਤੇ ਗੱਠਜੋੜ ਹੋ ਰਹੇ ਨੇ, ਕਿਤੇ ਇਕੱਲੇ ਹੀ ਲੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਸਾਰੇ ਦੇ ਵਿੱਚ ਚੱਲਦੇ ਹੋਏ ਪ੍ਰਕਿਰਿਆ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ, ਉਹਨਾਂ ਵੱਲੋਂ ਵੀ ਜਿਹੜਾ ਰਾਜਨੀਤਿਕ ਵਿੰਗ ਹੈ ਉਹ ਬੜਾ ਸਕਰੀय ਹੈ। ਰਾਜਸਥਾਨ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਸਾਰੇ ਤਰਫ ਇਸ ਸੈਨਾ ਵੱਲੋਂ ਜੋ ਕਿ ਰਾਜਨੀਤਿਕ ਤੌਰ ਦੇ ਉੱਪਰ ਉੱਭਰ ਕੇ ਸਾਹਮਣੇ ਆ ਰਹੀ ਹੈ। ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ, ਅਖਬਾਰਾਂ ਦੇ ਵਿੱਚ ਜਾਂ ਚੈਨਲਾਂ ਦੇ ਉੱਪਰ ਇਹਨਾਂ ਦੀ ਪ੍ਰੋਗਰਾਮਸ, ਡਿਬੇਟਸ, ਗੱਲਬਾਤ ਹੁੰਦੀ ਦਿਖਾਈ ਦਿੰਦੀ ਹੈ। ਤੇ ਹੁਣ ਅਸੀਂ ਗੱਲ ਕਰ ਰਹੇ ਹਾਂ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਪਵਨ ਕੁਮਾਰ ਗੁਪਤਾ ਜੀ ਦੇ ਨਾਲ, ਜੋ ਕਿ ਸਾਡੇ ਨਾਲ ਇਸ ਸਮੇਂ ਮੌਜੂਦ ਨੇ। ਉਹਨਾਂ ਨਾਲ ਅਸੀਂ ਗੱਲ ਕਰਦੇ ਕਿ ਤੁਸੀਂ ਇਸ ਵਾਰ ਰਾਜਨੀਤਿਕ ਤੌਰ ਦੇ ਉੱਪਰ ਕੀ ਕਰਨਾ ਚਾਹੋਗੇ। ਪਵਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ।
ਜੇ ਅਸੀਂ ਗੱਲ ਕਰਦੇ ਕਿ ਸਾਰੀਆਂ ਪਾਰਟੀਆਂ ਜ਼ੋਰ ਲਗਾ ਰਹੀਆਂ ਨੇ, ਰਵਾਇਤੀ ਪਾਰਟੀਆਂ, ਅਗਰ ਪੰਜਾਬ ਦੀ ਹੀ ਗੱਲ ਕਰਕੇ ਲੈ ਕੇ ਚੱਲਦੇ ਹਾਂ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ, ਬੀਜੇਪੀ ਦਾ ਗੱਠਜੋੜ ਤੇ ਕਾਂਗਰਸ, ਨਵੀਆਂ ਪਾਰਟੀਆਂ ਦੇ ਗੱਠਜੋੜ ਹੋ ਰਹੇ ਨੇ। ਆਮ ਆਦਮੀ ਪਾਰਟੀ ਦਾ ਵਜੂਦ ਜਿੰਨਾ ਕੁ ਸਾਫ਼ ਹੈ, ਧੁੰਦਲਾ ਹੈ, ਉਹ ਸਭ ਤੋਂ ਕਲੀਅਰ ਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਜਿੰਨੇ ਜ਼ੋਰ ਸ਼ੋਰ ਨਾਲ ਆਈ ਸੀਗੀ ਉਹ ਉਹਨਾਂ ਕੰਮ ਕਰ ਨਹੀਂ ਸਕੀ ਹੈਗੀ। ਇਸ ਕਰਕੇ ਪਬਲਿਕ ਅਸਮੰਜਸ ਹੈ ਅਸੀਂ ਵੋਟ ਕਿਹਨੂੰ ਪਾਈਏ। ਇਹਨਾਂ ਅਸਮੰਜਸਾਂ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਵੀ ਪਹਿਲ ਕੀਤੀ ਜਾ ਰਹੀ ਹੈ। ਤੁਸੀਂ ਕਿੰਨੇ ਕੈਂਡੀਡੇਟ ਖੜੇ ਕਰੋਗੇ ਅਗਰ ਪੂਰੇ ਭਾਰਤ ਦੀ ਗੱਲ ਕਰਦੇ ਤਾਂ?
ਸ਼ਿਵ ਸੈਨਾ ਹਿੰਦੁਸਤਾਨ ਇੱਕ ਧਾਰਮਿਕ ਸਮਾਜਿਕ ਪਾਰਟੀ ਹੈ। ਇਹਦਾ ਇੱਕ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਸੈਨਾ, ਜੋ ਭਾਰਤੀ ਚੁਣਾਵ ਆਯੋਗ ਤੋਂ ਪੰਜੀਕ੍ਰਿਤ ਰਾਜਨੀਤਿਕ ਦਲ ਦੇ ਰੂਪ ਵਿੱਚ ਹੈ।
ਅਸੀਂ ਲਗਾਤਾਰ ਜਿੰਨੇ ਵੀ ਚੁਣਾਵ ਆਏ ਪੰਜਾਬ ਦੇ ਵਿੱਚ ਜਾਂ ਦੂਸਰੇ ਸੂਬਿਆਂ ਦੇ ਵਿੱਚ, ਅਸੀਂ ਲਗਾਤਾਰ ਆਪਣੇ ਸਿੰਬਲ ਦੇ ਤਹਿਤ ਜੋ ਚੁਣਾਵ ਆਯੋਗ ਨੇ ਸਾਨੂੰ ਅਲਾਟ ਕੀਤੇ, ਅਸੀਂ ਉਸ ਦੇ ਉੱਤੇ ਲੜੇ।
ਜੀ
ਔਰ ਇਸ ਚੁਣਾਵ ਦੇ ਵਿੱਚ ਵੀ, ਲੋਕ ਸਭਾ 2019 ਦੇ ਚੋਣਾਂ ਦੇ ਵਿੱਚ ਵੀ, ਸ਼ਿਵ ਸੈਨਾ ਹਿੰਦੁਸਤਾਨ ਦੀ ਰਾਜਨੀਤਿਕ ਪਾਰਟੀ ਹਿੰਦੁਸਤਾਨ ਸ਼ਕਤੀ ਸੈਨਾ, ਅਸੀਂ ਲਗਾਤਾਰ ਆਪਣੇ ਏਜੰਡੇ ਦੇ ਉੱਤੇ ਲੜਨ ਜਾ ਰਹੇ ਹਾਂ। ਔਰ ਪੰਜਾਬ ਦੇ ਵਿੱਚ ਅਸੀਂ 13 ਲੋਕ ਸਭਾ ਸੀਟਾਂ ਹੈਗੀਆਂ, ਕੁੱਲ 13 ਲੋਕ ਸਭਾ ਸੀਟਾਂ, ਅਸੀਂ 13 ਦੀਆਂ 13 ਲੜਾਂਗੇ।
ਜੀ।
ਔਰ ਇਸੇ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਇਹ 13 ਲੋਕ ਸਭਾ ਸੀਟਾਂ ਮਿਲਾ ਕੇ ਲਗਭਗ 50 ਸੀਟਾਂ ਦੇ ਉੱਤੇ ਅਸੀਂ ਚੋਣ ਲੜਨ ਜਾ ਰਹੇ ਹਾਂ। ਔਰ ਪਾਰਟੀ ਦਾ ਆਪਣਾ ਏਜੰਡਾ ਸਾਫ਼ ਹੈ। ਅਸੀਂ ਜਿਹੜਾ ਪੰਜਾਬ ਦੇ ਅੰਦਰ ਚੋਣਾਂ ਲੜ ਰਹੇ ਹਾਂ, ਉਹਦਾ 'ਚ ਮੁੱਖ ਮੁੱਦਾ ਹੋਊਗਾ ਕਿ ਲਗਾਤਾਰ ਲਗਭਗ 10-15 ਸਾਲ ਤੋਂ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਦੇ 35,000 ਅੱਤਵਾਦ ਪੀੜਿਤ ਹਿੰਦੂਆਂ ਦੀ ਲੜਾਈ ਲੜ ਰਹੀ ਹੈ। ਔਰ ਇਸ ਲੜਾਈ ਨੂੰ ਅਸੀਂ ਅਕਾਲੀ ਦਲ ਬੀਜੇਪੀ ਦੀ 10 ਸਾਲ ਦੀ ਸਰਕਾਰ ਦੇ ਸਮੇਂ ਵੀ ਲੜੇ, ਕਾਂਗਰਸ ਦੀ ਪਿਛਲੀ ਸਰਕਾਰ ਦੇ ਸਮੇਂ ਵੀ ਅਸੀਂ ਲੜ ਕੇ 781 ਕਰੋੜ ਰੁਪਏ ਦਾ ਪੈਕੇਜ ਮਨਜ਼ੂਰ ਕਰਾਇਆ। ਇਹ ਮੁੱਦਾ ਵੀ ਸਾਡਾ ਪ੍ਰਮੁੱਖ ਮੁੱਦਾ ਹੋਏਗਾ।
ਜੇਕਰ ਗੱਲ ਕਰਦੇ ਕਿ ਤੁਸੀਂ ਕਿਹਾ ਵੀ ਜੋ ਜੋ ਚੁਣਾਵ ਆਯੋਗ ਵੱਲੋਂ ਸਾਨੂੰ ਹੁਣ ਤੱਕ ਨਿਸ਼ਾਨ ਮਿਲੇ ਸੀ, ਉਹਨਾਂ ਨਿਸ਼ਾਨਾਂ ਦੇ ਉੱਪਰ ਲੜਿਆ। ਹੁਣ ਤੱਕ ਸ਼ਿਵ ਸੈਨਾ ਹਿੰਦੁਸਤਾਨ ਦੇ ਕਿੰਨੇ ਕੁ MLA ਜਿੱਤ ਹਾਸਲ ਕਰ ਚੁੱਕੇ ਨੇ?
ਨਹੀਂ, ਸਾਡੀ ਪਾਰਟੀ ਦੇ ਉਮੀਦਵਾਰ ਇਸ ਸਥਿਤੀ ਦੇ ਵਿੱਚ ਨਹੀਂ ਪਹੁੰਚ ਸਕੇ ਕਿ ਜਿੱਥੇ ਸਾਨੂੰ ਜਿੱਤ ਮਿਲੇ, ਲੇਕਿਨ ਹਾਂ, ਜਿੰਨਾ ਰਾਜਾਂ ਦੇ ਵਿੱਚ ਵੀ ਅਸੀਂ ਚੋਣਾਂ 'ਚ ਲੜੇ ਜਾਂ ਪੰਜਾਬ 'ਚ ਅਸੀਂ ਲੜੇ, ਉਹ 'ਚ ਕਾਫੀ ਅੱਛਾ ਮਾਰਜਨ ਵੋਟਾਂ ਦਾ ਸਾਨੂੰ ਪ੍ਰਾਪਤ ਹੋਇਆ। ਔਰ ਇਸ ਵੋਟਾਂ ਦੇ ਨਾਲ ਅਸੀਂ ਇੱਕ ਦਬਾਅ ਸਮੂਹ ਦੇ ਰੂਪ ਦੇ ਵਿੱਚ, ਇੱਕ ਪ੍ਰੈਸ਼ਰ ਰਾਜਨੀਤਿਕ ਗਰੁੱਪ ਦੇ ਵਿੱਚ ਉੱਭਰ ਕੇ ਆਏ, ਜਿਹਦੇ ਨਾਲ ਉਹਨਾਂ ਦਲਾਂ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੀ ਹੈ ਔਰ ਅਸੀਂ ਰਾਜਨੀਤੀ ਦੇ ਅੰਦਰ ਆਪਣਾ ਵੋਟ ਬੈਂਕ ਬਣਾਉਣ ਦੇ ਵਿੱਚ ਥੋੜ੍ਹਾ ਬਹੁਤ ਕਾਮਯਾਬ ਹੋ।
ਤੁਸੀਂ ਕਿਹਾ ਵੀ ਥੋੜ੍ਹਾ ਬਹੁਤ ਕਾਮਯਾਬ ਹੋ ਸਕੇ। ਜਿਸ ਪਾਰਟੀ ਕੋਲ ਹਜੇ ਤੱਕ ਆਪਣਾ MLA MC ਨਹੀਂ ਹੈਗਾ, ਉਹ MP ਦੀ ਇਲੈਕਸ਼ਨਾਂ ਦੇ ਵਿੱਚ ਆਪਣੇ ਕੈਂਡੀਡੇਟ ਖੜ੍ਹੇ ਕਰ ਰਹੀ ਹੈ, ਕਿਵੇਂ ਹਾਸਲ ਹੋਏਗੀ?
ਦੇਖੋ, ਇਹ ਠੀਕ ਹੈ ਕਿ ਸਾਡੀ ਪਾਰਟੀ ਕੋਲ ਕੋਈ ਆਪਣਾ MLA ਵਿਧਾਇਕ ਨਹੀਂ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਭਾਰਤੀ ਰਾਜਨੀਤੀ ਦੇ ਅੰਦਰ ਜਿਹੜਾ ਲੋਕਤੰਤਰ ਦਾ ਇੱਕ ਬਹੁਤ ਖੂਬਸੂਰਤ ਪਹਿਲੂ ਹੈ, ਜਿਹਦੇ ਵਿੱਚ ਕੋਈ ਵੀ ਦਲ ਸਮੂਹ ਚੁਣਾਵ ਲੜ ਸਕਦਾ ਆਪਣੀ ਵਿਚਾਰਧਾਰਾ ਨਾਲ, ਸਾਨੂੰ ਚਾਹੇ ਜਿੱਤ ਪ੍ਰਾਪਤ ਨਹੀਂ ਹੋਈ, ਪਰ ਲੋਕਾਂ ਨੇ ਸਾਨੂੰ ਆਪਣੇ ਦਿਲਾਂ ਦੇ ਵਿੱਚ ਜਗ੍ਹਾ ਦੇ ਕੇ ਉਹ ਕੁਝ ਪ੍ਰਤੀਸ਼ਤ ਵੋਟ ਸਾਨੂੰ ਦਿੱਤੀ ਹੈ। ਅਸੀਂ ਆਪਣੇ ਮੁੱਦਿਆਂ ਦੇ ਨਾਲ ਲਗਾਤਾਰ ਵੱਧ ਰਹੇ ਹਾਂ। ਜਿਵੇਂ ਸਾਰੇ ਜਾਣਦੇ ਹਾਂ ਕਿ ਲੋਕਤੰਤਰ ਦੇ ਵਿੱਚ ਚੁਣਾਵ ਜਿੱਤਣ ਦੇ ਲਈ ਲੋਕਾਂ ਦੇ ਭਰੋਸੇ ਦੇ ਨਾਲ ਨਾਲ ਸਾਧਨਾਂ ਦੀ ਬੜੀ ਜ਼ਰੂਰਤ ਹੁੰਦੀ ਹੈ। ਉਹ ਸਾਧਨਾਂ ਦੀ ਘਾਟ ਸਾਡੇ ਕੋਲ ਹੈ ਔਰ ਅਸੀਂ ਲੋਕਾਂ ਦਾ ਜਿਵੇਂ ਜਿਵੇਂ ਸਾਨੂੰ ਪਿਆਰ ਔਰ ਸਤਿਕਾਰ ਮਿਲ ਰਿਹਾ ਹੈ, ਉਸ ਤਰ੍ਹਾਂ ਉਹਨਾਂ ਦੇ ਆਸ਼ੀਰਵਾਦ ਨਾਲ ਸਾਨੂੰ ਸਾਧਨ ਵੀ ਮਿਲਣਗੇ। ਅਸੀਂ ਆਪਣੀ ਵਿਚਾਰਧਾਰਾ ਦੇ ਨਾਲ, ਆਪਣੇ ਏਜੰਡੇ ਦੇ ਨਾਲ ਇਹ ਚੁਣਾਵ ਨੂੰ ਵੀ ਅਸੀਂ ਜਿੱਤ ਦੇ ਰੂਪ 'ਚ ਬਦਲਾਂਗੇ। ਇਹ ਪ੍ਰਯਾਸ ਦੇ ਲਈ ਹੀ ਅਸੀਂ ਇਹ ਚੁਣਾਵ ਲੜ ਰਹੇ ਹਾਂ।
ਤੁਸੀਂ ਇਹ ਪ੍ਰਯਾਸ ਕਰ ਰਹੇ ਹੋ, ਪਰਮਾਤਮਾ ਤੁਹਾਡਾ ਪ੍ਰਯਾਸ ਸਫਲ ਬਣਾਵੇ, ਅਸੀਂ ਤਾਂ ਇਹੀ ਕਹਾਂਗੇ। ਲੇਕਿਨ ਸ਼ਿਵ ਸੈਨਾ ਹਿੰਦੁਸਤਾਨ ਨੇ ਜੇਕਰ ਅਸੀਂ ਰਾਜਨੀਤਿਕ ਤੌਰ 'ਤੇ ਕਰੀਏ, ਹੁਣ ਤੱਕ ਪਬਲਿਕ ਹਿੱਤ ਵਾਸਤੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਸਾਹਮਣੇ ਰੱਖੋਗੇ ਅਸੀਂ ਕਰੇ ਨੇ ਤੇ ਕਿਹੜੇ ਕੰਮ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਕਰਾਂਗੇ?
ਸ਼ਿਵ ਸੈਨਾ ਹਿੰਦੁਸਤਾਨ ਦੇ ਨਾਮ ਤੋਂ ਆਮ ਤੌਰ ਤੇ ਲੋਕ ਇਹ ਸਮਝਦੇ ਆ ਕਿ ਕੇਵਲ ਔਰ ਕੇਵਲ ਹਿੰਦੂਆਂ ਦੀ ਪਾਰਟੀ ਹੈ ਜਾਂ ਥੋੜੀ ਲੜਾਕੀ ਪਾਰਟੀ ਹੈ, ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਕੋਈ ਵੀ ਸਮਾਜ ਦਾ ਮੁੱਦਾ, ਚਾਹੇ ਉਹ ਬਿਜਲੀ ਦਾ ਮੁੱਦਾ ਹੋਵੇ, ਉਹਨਾਂ ਦੇ ਵਧੇ ਹੋਏ ਰੇਟਾਂ ਦੀ ਗੱਲ ਹੋਵੇ, ਚਾਹੇ ਰਾਸ਼ਨ ਦੇ ਉੱਤੇ ਕੋਈ ਰਾਸ਼ਨ ਦੇ ਡਿਪੋ ਦੇ ਉੱਤੇ ਕਿਸੇ ਸਮਾਨ ਦੇ ਨਾਲ ਵਿਤਕਰੇਬਾਜ਼ੀ ਨਾਲ ਵੰਡ ਪ੍ਰਣਾਲੀ ਹੋਵੇ, ਸੜਕਾਂ ਦੀ ਸਥਿਤੀ ਦੇ ਬਾਰੇ ਹੋਵੇ, ਆਪਣੇ ਕਿਸੇ ਤਰ੍ਹਾਂ ਸਮਾਜ ਦਾ ਮੁੱਦਾ ਹੋਵੇ, ਚਾਹੇ ਦਾਖਲਾ, ਸਕੂਲਾਂ 'ਚ ਦਾਖਲਾ ਨਹੀਂ ਹੁੰਦਾ, ਐਡਮਿਸ਼ਨ ਫੀਸਾਂ ਦਾ ਮੁੱਦਾ ਹੈ, ਸਮਾਜ ਦੇ ਕਿਸੇ ਵੀ ਮੁੱਦੇ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਨੇ ਪਿੱਛੇ ਰਹਿ ਕੇ ਕੰਮ ਨਹੀਂ ਕੀਤਾ। ਅਸੀਂ ਹਮੇਸ਼ਾ ਫਰੰਟ ਤੇ ਲੜਾਈ ਲੜੀ ਹੈ। ਈਵਨ ਕਿ ਜਦੋਂ ਦੇਸ਼ ਦੇ ਜਵਾਨ ਸ਼ਹੀਦ ਹੋ ਰਹੇ ਸੀ, ਉਦੋਂ ਵੀ ਸਾਡੀ ਪਾਰਟੀ ਨੇ ਉਪਰਾਲਾ ਕੀਤਾ ਕਿ ਅਸੀਂ ਉਹਨਾਂ ਦੇ ਨਾਲ ਆਪਣੀ ਸ਼ਕਤੀ ਦੇ ਅਨੁਸਾਰ ਉਹਨਾਂ ਦੇ ਨਾਲ ਖੜੇ ਹੋ ਸਕੀਏ, ਉਹਨਾਂ ਦੀ ਕੁਰਬਾਨੀ ਦੇ ਨਾਲ ਅਸੀਂ ਆਪਣੇ ਆਪ ਨੂੰ ਜੋੜ ਸਕੀਏ। ਤੇ ਇਸ ਤਰ੍ਹਾਂ ਦੇ ਜਿੰਨੇ ਵੀ ਮੁੱਦੇ, ਸਮਾਜਿਕ ਮੁੱਦੇ, ਜਿਹਦੇ 'ਚ ਮਜ਼ਲੂਮ ਜਨਤਾ ਹੈ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਉਹਦੀ ਲੜਾਈ ਸ਼ਿਵ ਸੈਨਾ ਨੇ ਲੜੀ ਹੈ। ਜਿੱਥੇ ਦੇਸ਼ ਭਗਤੀ ਦੇ ਮਾਮਲੇ 'ਚ ਸ਼ਿਵ ਸੈਨਾ ਹਿੰਦੁਸਤਾਨ ਦਾ ਕੋਈ ਸਾਨੀ ਨਹੀਂ ਹੈ, ਉੱਥੇ ਸਮਾਜ ਦਾ ਕੋਈ ਵੀ ਵਰਗ ਜਿਹੜਾ ਮਜ਼ਲੂਮ ਹੋਵੇ, ਜਿਹੜਾ ਜ਼ੁਲਮ ਦਾ ਸ਼ਿਕਾਰ ਹੋਵੇ, ਜਿਨ੍ਹਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਨਹੀਂ ਜਾਂਦੀ, ਉਹਨੂੰ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਦੇ ਅੰਦੋਲਨ ਰਾਹੀਂ, ਧਰਨੇ ਰਾਹੀਂ, ਪ੍ਰਦਰਸ਼ਨ ਰਾਹੀਂ, ਆਪਣੇ ਢੰਗ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਕਾਰਨ ਅਸੀਂ ਸਮਾਜ ਦੇ ਵਰਗ ਦੇ ਵਿੱਚ ਰਾਜਨੀਤਿਕ ਇਹ ਜਿਹੜਾ ਤਿਉਹਾਰ ਆਉਂਦਾ, ਲੋਕ ਸਭਾ, ਵਿਧਾਨ ਸਭਾ, ਜ਼ਿਲ੍ਹਾ ਪ੍ਰੀਸ਼ਦ, ਇਹਨਾਂ ਚੋਣਾਂ 'ਚ ਜਾਣ ਦਾ ਹਿੰਮਤ ਕਰਦੇ ਹਾਂ। ਔਰ ਇਹੀ ਕਾਰਨ ਹੈ ਕਿ ਹੁਣ ਤੱਕ ਸਾਨੂੰ ਲਗਭਗ ਥੋੜਾ 1% ਥੋੜਾ ਘੱਟ ਵੋਟ ਜਿਹੜੀ ਹੈ ਸਾਨੂੰ ਪ੍ਰਾਪਤ ਹੋਈ ਹੈ। ਔਰ ਅਸੀਂ ਕਿਸੇ ਵੀ ਦਬਾਅ ਦੇ ਤਹਿਤ, ਚਾਹੇ ਉਹ ਜਿਮਨੀ ਚੋਣ ਰਹੀ ਹੋਵੇ ਗੁਰਦਾਸਪੁਰ ਲੋਕ ਸਭਾ ਦੀ, ਅਸੀਂ ਕਿਸੇ ਦਾ ਦਬਾਅ ਨਹੀਂ ਮੰਨਿਆ ਸੱਤਾਧਾਰੀ ਪਾਰਟੀ ਦਾ, ਅਸੀਂ ਚੋਣਾਂ ਲੜੀਆਂ।
ਤੁਸੀਂ ਚੋਣਾਂ ਲੜੇ, ਹੁਣ ਤੱਕ ਕਿਹੜਾ ਕੈਂਡੀਡੇਟ ਹੈ ਜਿਹਨੇ ਤਕੜੀ ਟੱਕਰ ਦਿੱਤੀ ਹੋਵੇ ਆਪਣੇ ਓਪੋਜੀਸ਼ਨ ਦੇ ਵਿੱਚ?
ਦੇਖੋ, ਅੱਜ ਤੋਂ ਕਾਫੀ ਸਮਾਂ ਪਹਿਲਾਂ ਗੁਰਦਾਸਪੁਰ ਲੋਕ ਸਭਾ ਦੀ ਸੀਟ ਜਿਹੜੀ ਆਮ ਤੌਰ ਤੇ ਭਿੰਡਰ ਜੀ ਜਿੱਤਦੇ ਸੀਗੇ, ਜਿਹੜੇ ਪੁਲਿਸ ਪ੍ਰਮੁੱਖ ਸੀ, ਉਹਨਾਂ ਦੀ ਵਾਈਫ ਸੀਗੇ, ਉੱਥੇ ਅਸੀਂ ਆਪਣਾ ਉਮੀਦਵਾਰ ਉਤਾਰਿਆ ਸੀਗਾ ਜੋ ਬਾਜੀਗਰ ਬਰਾਦਰੀ ਨਾਲ ਸੰਬੰਧਿਤ ਸੀ।
ਜੀ,
ਅਸੀਂ ਉਸ ਟਾਈਮ ਵੀ 9000 ਕੁਛ ਵੋਟਾਂ ਲੋਕ ਸਭਾ ਚੋਣਾਂ 'ਚ ਪ੍ਰਾਪਤ ਕਰਕੇ ਗਏ ਸੀ। ਜਿਸ ਪਟਿਆਲਾ ਲੋਕ ਸਭਾ ਹਲਕੇ 'ਚ ਅੱਜ ਬੈਠ ਕੇ ਆਪਾਂ ਗੱਲ ਕਰ ਰਹੇ ਹਾਂ, ਪਿਛਲੀ ਵਾਰ ਜਦੋਂ ਅਸੀਂ ਇੱਥੇ ਚੋਣ ਲੜੇ ਸੀ, ਲਗਭਗ ਸਾਨੂੰ 4700 ਤੋਂ ਉੱਪਰ ਵੋਟਾਂ ਪ੍ਰਾਪਤ ਹੋਈਆਂ ਸੀ। ਤਾਂ ਇਸ ਤੋਂ ਸਾਫ਼ ਜ਼ਾਹਰ ਹੋ ਰਿਹਾ ਕਿ ਜਿੱਥੇ ਸੱਤਾਧਾਰ ਪਾਰਟੀ ਦਾ ਗੜ੍ਹ ਸੀ, ਜਿੱਥੇ ਮੁੱਖ ਮੰਤਰੀ ਦਾ ਆਪਣਾ ਨਿੱਜੀ ਸ਼ਹਿਰ ਸੀ, ਜਿੱਥੇ ਮਹਾਰਾਣੀ ਪ੍ਰਨੀਤ ਕੌਰ, ਧਰਮਵੀਰ ਗਾਂਧੀ ਔਰ ਤਮਾਮ ਬੜੇ ਬੜੇ ਨੇਤਾ ਲੜ ਰਹੇ ਸੀ, ਉੱਥੇ ਸ਼ਿਵ ਸੈਨਾ ਹਿੰਦੁਸਤਾਨ ਵੀ ਚੋਣ ਮੈਦਾਨ 'ਚ ਸੀ ਔਰ ਅਸੀਂ ਲਗਭਗ 4000 5000 ਦੇ ਵਿੱਚ ਵੋਟ ਪ੍ਰਾਪਤ ਕੀਤੀ। ਜਿਸ ਪਾਰਟੀ ਕੋਲ ਸਾਧਨ ਨਾ ਹੋਣ, ਪੈਸਾ ਨਾ ਹੋਵੇ, ਆਪਣੀ ਵਿਚਾਰਧਾਰਾ ਦੇ ਦਮ ਦੇ ਉੱਤੇ ਅਗਰ ਸ਼ਿਵ ਸੈਨਾ ਹਿੰਦੁਸਤਾਨ ਨੇ ਚੋਣ ਲੜੀ, ਹਿੰਦੁਸਤਾਨ ਸ਼ਕਤੀ ਸੈਨਾ ਨੇ ਲੜੀ, ਤਾਂ ਅਸੀਂ ਇਹ ਵੋਟ ਪ੍ਰਾਪਤ ਕਰਨ 'ਚ ਕਾਮਯਾਬ ਹੋਏ। ਇਸ ਤੋਂ ਸਾਫ਼ ਜ਼ਾਹਰ ਹੋ ਰਿਹਾ ਕਿ ਜਿਹੜਾ ਅਸੀਂ ਸੰਘਰਸ਼ ਲੋਕ ਹਿੱਤ 'ਚ ਲੜ ਰਹੇ ਹਾਂ, ਸਮਾਜ ਦੇ ਹੱਕ 'ਚ ਲੜ ਰਹੇ ਹਾਂ, ਉਹਨਾਂ ਨੂੰ ਸਮਾਜ ਦੇ ਲੋਕ ਸਵੀਕਾਰ ਕਰ ਰਹੇ।
ਲੋਕ ਸਵੀਕਾਰ ਕਰ ਰਹੇ, ਠੀਕ ਹੈ, ਲੇਕਿਨ ਜੇਕਰ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਮੁੱਖ ਪਵਨ ਕੁਮਾਰ ਗੁਪਤਾ ਜੀ ਨੇ ਖੁਦ ਕਿੰਨੇ ਇਲੈਕਸ਼ਨ ਲੜੇ ਨੇ?
ਮੈਂ ਸ਼ਿਵ ਸੈਨਾ ਹਿੰਦੁਸਤਾਨ ਦੇ ਮੁਖੀ ਹੋਣ ਦੇ ਨਾਤੇ ਲਗਭਗ ਕਈ ਇਲੈਕਸ਼ਨ ਲੜਾਏ ਹੈ। ਲੜ ਮੈਂ ਇਸ ਕਰਕੇ ਨਹੀਂ ਸਕਿਆ ਕਿਉਂਕਿ ਜਿਹੜੇ ਉਮੀਦਵਾਰ ਅਸੀਂ ਲੜਾਉਂਦੇ ਹਾਂ, ਉਹ ਕਿਸਮ ਦਾ ਅਸੀਂ ਉਹ ਲੜ ਰਹੇ ਹੁੰਦੇ ਹਾਂ। ਤਾਂ ਅਗਰ ਅਸੀਂ ਕਿਸੇ ਵਿਸ਼ੇਸ਼ ਕੰਸਟੀਚੁਐਂਸੀ 'ਚ ਲੜਾਂਗੇ ਤਾਂ ਆਪਣੇ ਆਪ ਦੀ ਲੜਾਈ ਲੜਾਂਗੇ, ਪਾਰਟੀ ਦੀ ਲੜਾਈ ਨਹੀਂ ਲੜ ਸਕਾਂਗੇ। ਜਦੋਂ ਪਾਰਟੀ ਇੱਕ ਮਜ਼ਬੂਤ ਸਥਿਤੀ 'ਚ ਆ ਜਾਏਗੀ, ਜਦੋਂ ਸਾਡੇ ਕੋਲ ਕਈ ਵਿਕਲਪ ਪੈਦਾ ਹੋ ਜਾਣਗੇ, ਜਿੱਥੇ ਮੇਰੇ ਬਰਾਬਰ ਕਈ ਨੇਤਾ ਹੋ ਜਾਣਗੇ, ਉਦੋਂ ਮੈਂ ਜ਼ਰੂਰ ਇੱਕ ਕੰਸਟੀਚੁਐਂਸੀ 'ਚੋਂ ਲੜ ਕੇ ਆਪਣੇ ਜਿਹੜੀ ਤਾਕਤ ਦਾ ਅਸੀਂ ਪ੍ਰਦਰਸ਼ਨ ਕਰਾਂਗੇ। ਜਦ ਤੱਕ ਪਾਰਟੀ ਪੂਰੀ ਤਰ੍ਹਾਂ ਮਜ਼ਬੂਤ ਸਥਿਤੀ 'ਚ ਨਹੀਂ ਆ ਜਾਂਦੀ ਔਰ ਸਾਡੇ ਜਿਹੜੇ ਕਈ ਸਟਾਰ ਪ੍ਰਚਾਰਕ ਨਹੀਂ ਬਣ ਜਾਂਦੇ, ਉਦੋਂ ਤੱਕ ਮੇਰੀ ਜ਼ਿੰਮੇਵਾਰੀ ਹੈ ਕਿ ਜਿਨ੍ਹਾਂ ਨੂੰ ਵੀ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਦੀ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਸੈਨਾ ਦੀ ਟਿਕਟ ਅਲਾਟ ਕਰਦੇ ਹਾਂ, ਉਹਨਾਂ ਦਾ ਅੱਛੇ ਤਰੀਕੇ ਨਾਲ ਪ੍ਰਚਾਰ ਹੋਵੇ ਔਰ ਉਹਨਾਂ ਦੇ ਲਈ ਰਸਤਾ ਬਣਾਇਆ ਜਾਏ ਤਾਂ ਕਿ ਉਹ ਲੋਕਤੰਤਰ ਦੇ ਵਿੱਚ ਇਸ ਲੜਾਈ ਨੂੰ ਮਜ਼ਬੂਤੀ ਨਾਲ ਲੜ ਸਕਣ।
ਇਹੀ ਕਾਰਨ ਹੈ ਜਾਂ ਕਿ ਜਿਵੇਂ ਬਾਲ ਠਾਕਰੇ ਹਿੰਦੁਸਤਾਨ ਦੇ ਪ੍ਰਮੁੱਖ, ਸਾਰੀ ਉਮਰ ਉਹਨਾਂ ਨੇ ਇਲੈਕਸ਼ਨ ਲੜਵਾਈਆਂ, ਤੁਸੀਂ ਵੀ ਉਸੇ ਆਦਰਸ਼ 'ਤੇ ਚੱਲਣਾ ਚਾਹੁੰਦੇ ਹੋ?
ਨਹੀਂ, ਅਸੀਂ ਉਸ ਰਾਸਤੇ ਤੇ ਬਿਲਕੁਲ ਨਹੀਂ ਜਾਵਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਤੰਤਰ ਦੀ ਇੱਕ ਇਸ ਪ੍ਰੀਖਿਆ ਦੇ ਵਿੱਚ ਅਸੀਂ ਪ੍ਰੀਖਿਆ ਦਈਏ ਔਰ ਜਿੱਥੇ ਬਾਕੀ ਲੋਕ ਸਾਡੇ ਰਹਿਨੁਮਾਈ 'ਚ ਚੱਲ ਰਹੇ ਹੈ ਔਰ ਉਹਨਾਂ ਨੂੰ ਅਸੀਂ ਚੋਣ ਲੜਾ ਰਹੇ ਹਾਂ, ਉਸੇ ਤਰ੍ਹਾਂ ਅਸੀਂ ਵੀ ਚੋਣ ਲੜ ਕੇ ਇਸ ਲੋਕਤੰਤਰ ਦੇ ਬੜੇ ਬੜੇ ਜਿਹੜੇ ਮੰਦਰ ਹੈ, ਜਿੱਥੇ ਕਾਨੂੰਨ ਬਣਦੇ ਆ, ਜਿੱਥੇ ਲੋਕਾਂ ਦੇ ਭਵਿੱਖ ਤੈਅ ਹੁੰਦੇ ਆ, ਉੱਥੇ ਤੱਕ ਪਹੁੰਚਿਆ ਜਾਏ। ਬਾਲਾ ਸਾਹਿਬ ਠਾਕਰੇ ਆਜੀਵਨ ਨਹੀਂ ਲੜੇ, ਲੇਕਿਨ ਅਸੀਂ ਆਪਣੀ ਜ਼ਿੰਦਗੀ 'ਚ ਜ਼ਰੂਰ ਚੋਣ ਲੜਾਂਗੇ ਤਾਂ ਕਿ ਇਹ ਜਿਹੜੀ ਚੋਣ ਦੀ ਪ੍ਰੀਖਿਆ ਹੈ, ਇਸ ਨੂੰ ਵੀ ਅਸੀਂ ਪਾਸ ਕਰ ਸਕੀਏ।
ਤੁਸੀਂ ਪਾਸ ਕਰ ਸਕੀਏ। ਜੇ ਗੱਲ ਕਰਦੇ, ਤੁਸੀਂ ਥੋੜ੍ਹੀ ਦੇਰ ਪਹਿਲਾਂ ਕਿਹਾ ਕਿ ਫਾਈਨੈਂਸ਼ੀਅਲੀ ਪਾਵਰ ਘੱਟ ਹੋਣ ਕਰਕੇ, ਸਾਧਨ ਘੱਟ ਹੋਣ ਕਰਕੇ ਪਾਰਟੀ ਉਸ ਸਤਰ 'ਤੇ ਨਹੀਂ ਪਹੁੰਚ ਸਕੀ ਜਿੱਥੇ ਪਹੁੰਚਣਾ ਚਾਹੀਦਾ ਸੀਗਾ। ਤੁਹਾਡੀ ਪਾਰਟੀ ਨੂੰ ਵੀ ਟਾਈਮ ਹੋ ਗਿਆ, 10-12 ਸਾਲ ਤਾਂ ਹੋ ਹੀ ਗਏ ਹੈਗੇ ਨੇ, ਲੇਕਿਨ ਤੁਹਾਡੇ ਤੋਂ ਬਾਅਦ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਆਉਂਦੇ ਨੇ, ਜਿਹਨਾਂ ਕੋਲੇ ਵੀ ਪੈਸੇ ਦਾ ਕੋਈ ਵਾਧਾ ਬਹੁਤਾ ਸਾਧਨ ਨਹੀਂ ਹੈਗਾ। ਉਹਨਾਂ ਦੇ ਵੀ ਜਿਹੜੇ ਸਾਧਨ ਨੇ ਉਨੇ ਕੁ ਸੀਗੇ ਜਿੰਨੇ ਕੁ ਤੁਹਾਡੀ ਪਾਰਟੀ ਕੋਲੇ ਹੈਗੇ ਨੇ, ਲੇਕਿਨ ਉਹ ਪਹਿਲੀ ਵਾਰੀ ਦੇ ਵਿੱਚ ਮਹਿਲਾਂ ਦੇ ਵਿੱਚ ਰਹਿਣ ਵਾਲੇ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਕੇ ਜਿੱਤ ਹਾਸਲ ਕਰਦੇ ਨੇ।
ਨਹੀਂ, ਉਹਨਾਂ ਦੀ ਤੁਲਨਾ ਤੁਸੀਂ ਸਾਡੇ ਨਾਲ ਨਹੀਂ ਕਰ ਸਕਦੇ ਕਿਉਂਕਿ ਧਰਮਵੀਰ ਗਾਂਧੀ ਜੀ ਇੱਕ ਅੰਦੋਲਨ ਦੀ ਪੈਦਾਵਾਰ ਨੇ।
ਜੀ
ਅੰਨਾ ਹਜ਼ਾਰੇ ਜੀ ਨੇ ਜਿਹੜਾ ਅੰਦੋਲਨ ਚਲਾਇਆ, ਜਿਸ ਤੋਂ ਪੂਰਾ ਦੇਸ਼ ਇੰਸਪਾਇਰ ਹੋਇਆ ਔਰ ਉਸ ਅੰਦੋਲਨ ਦੀ ਜਿਹੜੀ ਤਪਸ ਸੀ ਉਹ ਲੋਕਤੰਤਰ ਨੂੰ ਪਿਘਲਾ ਰਹੀ ਸੀਗੀ ਔਰ ਉਸੀ ਅੰਦੋਲਨ ਦੇ ਕਾਰਨ ਆਮ ਆਦਮੀ ਪਾਰਟੀ ਬਣੀ ਔਰ ਆਮ ਆਦਮੀ ਪਾਰਟੀ ਦੇ ਟਿਕਟ ਦੇ ਉੱਤੇ ਧਰਮਵੀਰ ਗਾਂਧੀ ਲੜ ਕੇ ਆਇਆ। ਉਹਨਾਂ ਦਾ ਆਪਣਾ ਸਮਾਜਿਕ ਵਿਰਸਾ ਸੀਗਾ, ਉਹ ਵੀ ਇਹਦੇ ਵਿੱਚ ਸ਼ਾਮਲ ਰਿਹਾ ਔਰ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਦੀ ਉਹਨਾਂ ਨਾਲ ਤੁਲਨਾ ਨਹੀਂ ਹੋ ਸਕਦੀ ਕਿ ਸ਼ਿਵ ਸੈਨਾ ਹਿੰਦੁਸਤਾਨ ਕਿਸੇ ਅੰਦੋਲਨ ਚੋਂ ਨਹੀਂ ਨਿਕਲ ਕੇ ਆਈ। ਹਾਂ, ਅਸੀਂ ਅਨੇਕੋਂ ਅੰਦੋਲਨ ਕਰਕੇ ਲੋਕਾਂ ਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਕੀਤੀ ਹੈ। ਧਰਮਵੀਰ ਗਾਂਧੀ ਜੀ ਹੁਣ ਇਸ ਵਾਰ ਚੋਣ ਲੜਨਗੇ, ਹੁਣ ਉਹ ਅੰਦੋਲਨ ਦੀ ਤਪਸ ਨਹੀਂ ਹੈ, ਹੁਣ ਉਹਨਾਂ ਦੀ ਅਸਲੀਅਤ ਜਿਹੜੀ ਹੈ, ਅਸਲੀ ਪ੍ਰੀਖਿਆ ਦੀ ਘੜੀ ਰਹੇਗੀ। ਇਸ ਤੋਂ ਬਾਅਦ ਆਪਾਂ ਚੋਣਾਂ ਤੋਂ ਬਾਅਦ ਗੱਲ ਕਰਾਂਗੇ ਕਿ ਅੰਦੋਲਨ ਔਰ ਅੰਦੋਲਨ ਤੋਂ ਬਿਨਾਂ ਲੜਨਾ, ਦੋਨਾਂ ਦੇ ਵਿੱਚ ਕਿੰਨਾ ਅੰਤਰ ਹੁੰਦਾ।
ਬਿਲਕੁਲ, ਇਲੈਕਸ਼ਨਾਂ ਦੀ ਵੇਟ ਸਭ ਨੂੰ ਰਹੇਗੀ, ਉਹਦਾ ਨਤੀਜਾ ਕੀ ਆਉਂਦਾ ਉਹਦੀ ਵੇਟ ਵੀ ਰਹੇਗੀ। ਜੇਕਰ ਮੈਂ ਗੱਲ ਕਰਦਾ ਕਿ ਹੁਣ ਤੱਕ ਤੁਸੀਂ ਆਪਣੇ ਕਿੰਨੇ ਕੈਂਡੀਡੇਟ ਕਲੀਅਰ ਕਰ ਦਿੱਤੇ ਨੇ ਕਿ ਕਿਹੜੀ ਕਿਹੜੀ ਸੀਟ ਤੋਂ ਲੜਨਗੇ?
ਜਿੱਥੇ ਤੱਕ ਪੰਜਾਬ ਦੀ ਗੱਲ ਹੈ, ਉਹਦੇ 'ਚ ਤਕਰੀਬਨ ਤਕਰੀਬਨ 13 ਦੇ ਵਿੱਚੋਂ ਅਸੀਂ 9-10 ਸੀਟਾਂ ਤਕਰੀਬਨ ਤਕਰੀਬਨ ਕਲੀਅਰ ਕਰਨ ਦੇ ਬਿਲਕੁਲ ਨੇੜੇ ਪਹੁੰਚੇ ਹੋਏ ਹਾਂ ਔਰ ਅਸੀਂ ਬਹੁਤ ਜਲਦੀ 13 ਦੀ 13 ਲੋਕ ਸਭਾ ਸੀਟਾਂ ਦਾ ਐਲਾਨ ਕਰ ਦਾਂਗੇ, ਤਾਂ ਕਿ ਸਾਡੇ ਉਮੀਦਵਾਰ ਆਪਣੇ ਆਪਣੇ ਖੇਤਰ 'ਚ ਹੋਰ ਤੇਜ਼ੀ ਨਾਲ ਕੰਮ ਕਰਨ। ਤੇ ਜਿੱਥੇ ਤੱਕ ਦੇਸ਼ ਦੇ ਬਾਕੀ ਸੂਬਿਆਂ ਦੀ ਗੱਲ ਹੈ, ਯੂਪੀ ਹੈ, ਹਰਿਆਣਾ ਹੈ, ਚੰਡੀਗੜ੍ਹ ਹੈ, ਜੰਮੂ ਕਸ਼ਮੀਰ ਹੈ, ਹਿਮਾਚਲ ਹੈ, ਰਾਜਸਥਾਨ ਹੈ, ਇਹਨਾਂ ਸੂਬਿਆਂ ਦੇ ਵਿੱਚ ਵੀ, ਵੈਸਟ ਬੰਗਾਲ ਵੀ ਸਾਡੇ ਉੱਥੇ ਲੋਕ ਲੜਨ ਜਾ ਰਹੇ ਹੈ, ਉਹਨਾਂ ਤੋਂ ਵੀ ਸੂਚੀਆਂ ਸਾਨੂੰ ਪ੍ਰਾਪਤ ਹੋ ਰਹੀਆਂ। ਔਰ ਕਿਉਂਕਿ ਇਹ 7 ਫੇਸ 'ਚ ਚੁਣਾਵ ਹੈਗੇ, ਪਹਿਲੇ 2 ਫੇਸਾਂ 'ਚ ਸਾਡੀ ਪਾਰਟੀ ਦੇ ਕੋਈ ਉਮੀਦਵਾਰ ਨਹੀਂ ਸੀਗੇ, ਲੇਕਿਨ ਅਗਲੇ ਫੇਸਾਂ ਦੇ ਵਿੱਚ ਜਿਹੜੇ ਪ੍ਰਦੇਸ਼ ਦੇ ਚੁਣਾਵ ਆ ਰਹੇ ਆ, ਉਹਨਾਂ ਦੀਆਂ ਟਿਕਟਾਂ ਅਸੀਂ ਕਲੀਅਰ ਕਰਾਂਗੇ। 50 ਲੋਕ ਸਭਾ ਸੀਟ ਲੜ ਕੇ ਆਪਣੀ ਵਿਚਾਰਧਾਰਾ ਨਾਲ ਅਸੀਂ ਆਪਣੀ ਪਾਰਟੀ ਦਾ ਜਿਹੜਾ ਝੰਡਾ ਬੁਲੰਦ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਗੱਲ ਕਰਦੇ ਕਿ ਪਵਨ ਕੁਮਾਰ ਗੁਪਤਾ ਜੀ ਦਾ ਹੋਮ ਟਾਊਨ ਪਟਿਆਲਾ, ਪਟਿਆਲਾ ਤੋਂ ਵੀ ਕੋਈ ਕੈਂਡੀਡੇਟ ਆਏਗਾ ਸਾਹਮਣੇ?
ਬਿਲਕੁਲ, ਜਿਵੇਂ ਮੈਂ ਕਿਹਾ, ਪੰਜਾਬ ਦੀ 13 ਲੋਕ ਸਭਾ ਸੀਟਾਂ, 14 ਹੈ ਨਹੀਂ, 13 ਦੇ ਵਿੱਚ ਪਟਿਆਲਾ ਵੀ ਆਉਂਦਾ ਹੈ ਔਰ ਪਟਿਆਲੇ ਦੀ ਸੀਟ ਦੇ ਉੱਤੇ ਵੀ ਸਾਡੇ ਕੋਲ ਇਸ ਟਾਈਮ 3 ਉਮੀਦਵਾਰ ਦਾਅਵੇਦਾਰੀ ਦੇ ਵਿੱਚ ਹੈਗੇ।
ਜੀ।
ਉਹਨਾਂ ਤਿੰਨਾਂ ਦੇ ਵਿੱਚੋਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਸਾਡਾ ਬੈਸਟ ਉਮੀਦਵਾਰ ਹੋਏਗਾ, ਉਹਨੂੰ ਸਾਡੀ ਪਾਰਟੀ ਵੱਲੋਂ ਜਿਹੜਾ ਬੈਸਟ ਹੋਏਗਾ, ਉਹਨੂੰ ਅਸੀਂ ਪਟਿਆਲਾ ਲੋਕ ਸਭਾ ਸੀਟ ਤੋਂ ਲੜਾਂਗੇ। ਇੱਥੇ ਕੋਈ ਵੀ ਉਮੀਦਵਾਰ ਲੜੇ, ਉਹਦੇ ਪਿੱਛੇ ਉਹ ਅਸਲੀ ਲੜਾਈ ਮੇਰੀ ਹੋਏਗੀ ਔਰ ਮੈਂ ਪੂਰੀ ਤਾਕਤ ਦੇ ਨਾਲ, ਪੂਰੀ ਹਿੰਮਤ ਦੇ ਨਾਲ ਅਸੀਂ ਲੋਕਤੰਤਰ ਦੀ ਇਹ ਲੜਾਈ ਨੂੰ ਲੜਾਂਗੇ।
ਜੇ ਹੁਣ ਗੱਲ ਕਰਦੇ ਹਾਂ ਪਟਿਆਲੇ ਸੀਟ ਦੀ, ਉਹ ਗੱਲ ਕਰਦੇ ਹਾਂ ਅਸੀਂ। ਪਟਿਆਲਾ ਸੀਟ ਦੇ ਵਿੱਚ ਸਾਹਮਣੇ ਜਿਹੜੇ ਚਿਹਰੇ ਹੈਗੇ ਨੇ, ਡਾਕਟਰ ਧਰਮਵੀਰ ਗਾਂਧੀ ਜੀ ਦੀ ਆਪਾਂ ਗੱਲ ਕਰ ਲਈ ਹੈਗੀ ਹੈ ਅਤੇ ਮਹਾਰਾਣੀ ਪਰਨੀਤ ਕੌਰ, ਜੋ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਪਤਨੀ ਵੀ ਹੈਗੇ ਨੇ, ਵੱਡੀ ਪਾਵਰ ਵੀ ਹੈਗੀ ਹੈ, ਵਿਦੇਸ਼ ਰਾਜ ਮੰਤਰੀ ਵੀ ਰਹਿ ਚੁੱਕੇ ਹੈਗੇ ਨੇ, ਉਹ ਵੀ ਹੈਗੇ ਨੇ, ਅਤੇ ਸੁਰਜੀਤ ਸਿੰਘ ਰੱਖੜਾ, ਜੋ ਕਿ ਅਕਾਲੀ ਦਲ ਦਾ ਵੱਡਾ ਨਾਮ ਵੀ ਹੈ, ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਉਹ ਵੀ ਹੈਗੇ ਨੇ। ਉਹਨਾਂ ਨੂੰ ਟੱਕਰ ਦੇਣਾ ਕਿੰਨਾ ਔਖਾ ਹੋਏਗਾ?
ਦੇਖੋ, ਰਾਜਨੀਤੀ ਦੇ ਵਿੱਚ ਬੜੇ ਨਾਮ ਵੀ ਹੁੰਦੇ ਆ, ਛੋਟੇ ਨਾਮ ਵੀ ਹੁੰਦੇ ਆ। ਅਸੀਂ ਤਾਂ ਮੁੱਦਿਆਂ ਦੀ ਲੜਾਈ ਲੜਾਂਗੇ। ਮੁੱਦੇ ਜਿਹੜੇ ਆ ਉਹ ਸਮਾਜ ਦੇ ਇਹਨਾਂ ਨੇ ਕਿੰਨੇ ਹੱਲ ਕੀਤੇ ਹੈ, ਸਮਾਜ ਇਹਨਾਂ ਤੋਂ ਕਿੰਨਾ ਸੰਤੁਸ਼ਟ ਹੈ, ਕਿ ਕਿਆ ਕੇਵਲ ਉਦਘਾਟਨ ਹੀ ਹੋਏ ਹੈ ਕਿ ਉਦਘਾਟਨ ਤੋਂ ਅੱਗੇ ਵੀ ਕੋਈ ਕੰਮ ਹੋਇਆ। ਔਰ ਜਿੱਥੇ ਤੱਕ ਰਖੜਾ ਸਾਹਿਬ ਦੀ ਗੱਲ ਹੈ, ਰਖੜਾ ਸਾਹਿਬ ਮੰਤਰੀ ਵੀ ਰਹੇ ਹੈ, ਉਰੇ ਸਮਾਜ ਦੇ ਵਿੱਚ ਵੀ ਵਿਚਰਦੇ ਹੈ। ਉਹਨਾਂ ਦੇ ਵੀ ਜਿਹੜੇ ਮੁੱਦੇ ਹੋਣਗੇ, ਉਹਨਾਂ ਮੁੱਦਿਆਂ 'ਤੇ ਸ਼ਿਵ ਸੈਨਾ ਹਿੰਦੁਸਤਾਨ ਬੋਲੇਗੀ, ਕੰਮ ਕਰੇਗੀ, ਕਿਉਂਕਿ ਜਨਤਾ ਤਾਂ ਵਿਕਾਸ ਚਾਹੁੰਦੀ ਹੈ। ਬੜੇ ਨਾਮਾਂ ਦੇ ਕਾਰਨ ਛੋਟੇ ਜਿਹੜੇ ਦਰਸ਼ਨ ਹੈ ਉਹ ਨਹੀਂ ਵੀ ਉੱਚੀ ਦੁਕਾਨ ਫੀਕਾ ਪਕਵਾਨ। ਸ਼ਿਵ ਸੈਨਾ ਹਿੰਦੁਸਤਾਨ ਇਹਨਾਂ ਸਮਿਆਂ ਦੇ ਵਿੱਚ ਜਿੰਨੀ ਸਾਡੀ ਤਾਕਤ ਰਹੀ ਹੈ, ਅਸੀਂ ਉਨੀ ਤਾਕਤ ਨਾਲ ਸਾਰੇ ਮੁੱਦਿਆਂ ਨੂੰ ਉਠਾਇਆ ਹੈ, ਸੜਕਾਂ ਦੇ ਮੁੱਦਿਆਂ ਨੂੰ ਉਠਾਇਆ ਹੈ, ਕਲੋਨੀਆਂ ਦੇ ਵਿੱਚ ਸੀਵਰੇਜ ਜਾਮ ਰਹੇ ਹੈ, ਵੱਡੇ ਨਾਮ ਦੇ ਹੋਣ ਦੇ ਬਾਵਜੂਦ ਉੱਥੇ ਕੋਈ ਹੱਲ ਨਹੀਂ ਨਿਕਲ ਸਕਿਆ।
ਅੱਜ ਤੱਕ ਪ੍ਰਦਰਸ਼ਨ ਹੋ ਰਿਹਾ ਕਿ ਗਲੀਆਂ ਦੇ ਸੜਕਾਂ ਦੇ ਮੁਰੰਮਤ ਨਹੀਂ ਹੋ ਰਹੀ। ਤਾਂ ਇਸ ਦੇ ਬਾਵਜੂਦ ਵੀ ਇੱਥੇ ਪਟਿਆਲੇ ਦੇ ਵਿੱਚ ਫਰੈਂਡਲੀ ਮੈਚ ਖੇਡਿਆ ਗਿਆ। ਤਾਂ ਇਹ ਇਹਨਾਂ ਮੈਚਾਂ ਦੀ ਗੱਲ ਵੀ ਹੋਏਗੀ, ਮੁੱਦਿਆਂ ਦੀ
ਫਰੈਂਡਲੀ ਮੈਚ ਕਿੱਦਾਂ ਦਾ? ਹੁਣ ਖੁੱਲ੍ਹ ਕੇ ਮਾੜਾ ਜਿਹਾ ਆ ਜਾਓ।
ਵੀ। ਫਰੈਂਡਲੀ ਮੈਚ ਅਕਾਲੀ ਦਲ ਔਰ ਕਾਂਗਰਸ ਦਾ ਚੱਲਦਾ ਰਿਹਾ, ਉਰੇ ਕੇਵਲ ਨਾਮ ਮਾਤਰ ਹੀ ਵਿਰੋਧ ਹੋਇਆ, ਕੋਈ ਇਹੋ ਜਿਹਾ ਵਿਰੋਧ ਨਹੀਂ ਹੋਇਆ ਜਿਹਦੇ ਨਾਲ ਜਨਤਾ ਦੇ ਹਿੱਤਾਂ ਦਾ ਵਿਕਾਸ ਹੋ ਸਕੇ। ਕੇਵਲ ਔਰ ਕੇਵਲ ਵਿਰੋਧ ਕਰਨ ਲਈ ਵਿਰੋਧ ਹੋਇਆ। ਮੈਂ ਮੰਨਦਾ ਕਿ ਸਰਕਾਰ ਕਿਸੇ ਦੀ ਵੀ ਹੋਵੇ, ਵਿਰੋਧੀ ਪਕਸ਼ ਨੂੰ ਜਨਤਾ ਦੇ ਹਿੱਤ ਦੇ ਵਿੱਚ ਡਟ ਕੇ ਠੋਕ ਕੇ ਪਹਿਰਾ ਦੇਣਾ ਚਾਹੀਦਾ ਹੈ। ਤਾਂ ਉਹ ਪਹਿਰਾ ਦੇਣ ਦੇ ਵਿੱਚ ਵਿਰੋਧੀ ਧਿਰ ਵੀ ਕਿਤੇ ਕਮਜ਼ੋਰ ਰਹੀ ਹੈ। ਸ਼ਿਵ ਸੈਨਾ ਹਿੰਦੁਸਤਾਨ ਇੱਕ ਛੋਟੀ ਪਾਰਟੀ ਹੋਣ ਦੇ ਬਾਵਜੂਦ ਵੀ ਅਸੀਂ ਨਗਰ ਨਿਗਮ ਕਾਰਪੋਰੇਸ਼ਨ ਪਟਿਆਲਾ ਦੀਆਂ ਚੋਣਾਂ ਲੜੀਆਂ। ਜਿੱਥੇ ਵੀ ਕੋਈ ਗਲਤ ਹੋਇਆ, ਸ਼ਿਵ ਸੈਨਾ ਹਿੰਦੁਸਤਾਨ ਨੇ ਉਹਦੀ ਵਿਰੋਧਤਾ ਕੀਤੀ ਔਰ ਬਾਕੀ ਕੋਈ ਵੀ ਦਲ ਜਿਹੜਾ ਕਿ ਪਾਵਰ ਤੋਂ ਬਾਹਰ ਸੀ, ਉਹ ਇੰਨੀ ਜ਼ੋਰਦਾਰ ਵਿਰੋਧਤਾ ਨਹੀਂ ਕਰ ਸਕਿਆ। ਸਾਡੀ ਪਾਰਟੀ ਨੂੰ ਛੋਟੀ ਪਾਰਟੀ ਮੰਨਿਆ ਜਾਂਦਾ ਹੈ, ਪਰ ਛੋਟੀ ਪਾਰਟੀ ਹੋਣ ਦੇ ਬਾਵਜੂਦ ਵੀ ਅਸੀਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਮੁੱਖ ਮੰਤਰੀ ਦੇ ਨਿੱਜੀ ਸ਼ਹਿਰ ਦੇ ਵਿੱਚ ਅਸੀਂ ਆਪਣੀ ਆਈਡੀਓਲੋਜੀ ਨਾਲ ਉਹ ਚੋਣਾਂ ਲੜੀਆਂ, ਚਾਹੇ ਉਹ 3 ਸੀਟਾਂ ਸੀ, ਚਾਹੇ ਉਹ 4 ਸੀਟਾਂ ਸੀਗੀਆਂ। ਅਸੀਂ ਆਖੀਰ ਤੱਕ ਸਾਡਾ ਕੋਈ ਉਮੀਦਵਾਰ ਨਹੀਂ ਬੈਠਾ, ਅਸੀਂ ਕੰਟੈਸਟ ਕੀਤਾ। ਸਾਨੂੰ ਜਿੰਨੀ ਵੋਟ ਵੀ ਪ੍ਰਾਪਤ ਹੋਈ, ਕਿਉਂਕਿ ਸਭ ਲੋਕ ਜਾਣਦੇ ਆ ਕਿ ਕਿੰਨੀ ਵੋਟ ਪੈ ਸਕਦੀ ਸੀ ਉਹਨਾਂ ਹਾਲਤਾਂ ਦੇ ਵਿੱਚ, ਫਿਰ ਵੀ ਸਾਨੂੰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵੋਟ ਪਈ। ਤੇ ਇਸ ਤਰ੍ਹਾਂ ਸਾਫ਼ ਜ਼ਾਹਰ ਹੁੰਦਾ ਕਿ ਪਾਰਟੀ ਦ੍ਰਿੜ ਇਰਾਦਾ ਰੱਖਦੀ ਹੈ, ਲੋਕ ਹਿੱਤ ਵਿੱਚ ਜੂਝਣ ਦਾ ਇਰਾਦਾ ਰੱਖਦੀ ਹੈ ਔਰ ਅਸੀਂ ਇਸੇ ਤਰੀਕੇ ਨਾਲ ਇਹ ਲੜਾਈ ਜਾਰੀ ਰੱਖਾਂਗੇ।
ਤੁਹਾਡੇ ਹੌਸਲੇ ਨੂੰ ਅਸੀਂ ਤਾਰੀਫ ਕਰਾਂਗੇ। ਤੁਸੀਂ ਆਪਣੇ ਮੂੰਹੋਂ ਮੰਨਿਆ ਕਿ 1% ਤੋਂ ਵੀ ਘੱਟ VOTING ਮਿਲੀ ਹੈ ਤੁਹਾਨੂੰ, ਲੇਕਿਨ ਫਿਰ ਵੀ ਤੁਸੀਂ MP ਦੇ ਇਲੈਕਸ਼ਨਾਂ ਵਿੱਚ ਆਪਣੇ ਜਿਹੜੇ ਕੈਂਡੀਡੇਟ ਖੜ੍ਹੇ ਕਰ ਰਹੇ ਹੋ ਅਤੇ ਉਮੀਦ ਕਰ ਰਹੇ ਹੋ ਕਿ ਅਸੀਂ ਜਿੱਤ ਹਾਸਲ ਕਰਾਂਗੇ।
ਜੀ ਜੀ, ਦੇਖੋ, ਜੋ ਸੱਚਾਈ ਹੈ, ਜਨਤਾ ਨੇ ਜੋ ਤੁਹਾਨੂੰ ਵੋਟ ਪ੍ਰਤੀਸ਼ਤ ਦਿੱਤਾ ਉਸ ਤੋਂ ਤੁਸੀਂ ਮੁਕਰ ਨਹੀਂ ਸਕਦੇ। ਪਰ ਵੋਟ ਪ੍ਰਤੀਸ਼ਤ ਦਾ ਇਹ ਮਤਲਬ ਨਹੀਂ ਕਿ ਜਨਤਾ ਨੇ ਤੁਹਾਨੂੰ ਨਕਾਰਤਾ। ਉਹਦੇ ਵਿੱਚ ਕਈ ਕਾਰਨ ਹੋ ਸਕਦੇ ਜਿਹਦੇ ਕਰਕੇ ਅਸੀਂ ਜਨਤਾ ਤੱਕ ਨਹੀਂ ਪਹੁੰਚ ਸਕਦੇ। ਜਿਵੇਂ ਚੁਣਾਵ ਆਯੋਗ ਦੀ ਇੱਕ ਸੀਮਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਾਨੂੰਨੀ ਰੂਪ 'ਚ ਤੁਸੀਂ 70 ਲੱਖ ਖਰਚ ਸਕਦੇ ਹੋ। ਸਾਡੇ ਕੋਲ ਟੋਟਲ ਪਾਰਟੀ ਕੋਲ 70 ਲੱਖ ਨਹੀਂ ਹੈ 13 50 ਸੀਟਾਂ ਲੜਨ ਲਈ। ਤੇ ਇਹ ਸਾਧਨਾਂ ਦੀ ਜਿਹੜੀ ਕਮੀ ਹੈ ਉਹ ਉਦੋਂ ਤੱਕ ਬਣੀ ਰਹੇਗੀ ਜਦ ਤੱਕ ਜਨਤਾ ਸਾਨੂੰ ਪੂਰੀ ਤਰ੍ਹਾਂ ਆਪਣਾ ਆਸ਼ੀਰਵਾਦ ਨਹੀਂ ਦਿੰਦੀ। ਔਰ ਸਾਡੀ ਇੱਕ ਰਾਜਨੀਤਿਕ ਦਲ ਦੇ ਨਾਤੇ ਡਿਊਟੀ ਹੈ ਕਿ ਅਸੀਂ ਆਪਣੀ ਆਈਡੀਓਲੋਜੀ ਨਾਲ, ਆਪਣੀ ਵਿਚਾਰਧਾਰਾ ਨਾਲ, ਜਨਤਾ ਦੇ ਇਸ਼ੂਜ਼ ਦੇ ਨਾਲ ਅਸੀਂ ਜਨਤਾ ਦੇ ਵਿੱਚ ਜਾਈਏ ਔਰ ਸਾਧਨਾਂ ਦੀ ਜਿਹੜੀ ਕਮੀ ਹੈ, ਜਿਵੇਂ ਜਿਵੇਂ ਸਾਡੇ ਵਰਕਰ ਜਨਤਾ ਦੇ ਵਿੱਚ ਜਾਣਗੇ, ਉਹ ਜਨਤਾ ਦੁਆਰਾ ਦਿੱਤੇ ਹੋਏ ਸਾਧਨਾਂ ਦੇ ਨਾਲ ਅਸੀਂ ਉਹਨਾਂ ਦੇ ਵਿਸ਼ਵਾਸ ਨੂੰ ਜਿੱਤ ਦੇ ਵਿੱਚ ਬਦਲਣ ਦੇ ਲਈ ਲੜਾਈ ਲੜਦੇ ਰਹਾਂਗੇ।
ਹੁਣ ਗੱਲ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਹਨਾਂ 13 ਸੀਟਾਂ ਦੇ ਉੱਪਰ ਤੁਹਾਨੂੰ ਜਿੱਤ ਦਿਵਾਉਣ ਵਾਸਤੇ ਕਿਸ ਗੱਲ 'ਤੇ ਭਰੋਸਾ ਕਰਨ? ਪਹਿਲੀਆਂ ਪਾਰਟੀਆਂ ਦੇ ਵਾਅਦੇ ਵੀ ਦੇਖ ਲਏ, ਉਦੋਂ ਪਹਿਲੇ ਹੀ ਪਾਰਟੀਆਂ ਦੇ ਕੀਤੇ ਹੋਏ ਕੰਮ ਵੀ ਦੇਖ ਲਏ, ਤੁਹਾਡੇ ਕਿਹੜੇ ਵਾਅਦੇ ਨੇ ਜਿਹੜੇ ਤੁਸੀਂ ਪੂਰੇ ਕਰੋਗੇ ਹੀ ਕਰੋਗੇ?
ਦੇਖੋ, ਆਮ ਜਨਤਾ ਸਾਡੇ ਤੇ ਟਰਸਟ ਕਰ ਸਕਦੀ ਹੈ ਕਿ ਜਿਸ ਤਰ੍ਹਾਂ ਅਸੀਂ ਇੱਕ ਮੁੱਦਾ ਹੱਥ 'ਚ ਲਿਆ ਕਿ ਜਿਸ ਤਰ੍ਹਾਂ 1984 ਦੇ ਦੰਗਾ ਪੀੜਤਾਂ ਨੂੰ ਇਨਸਾਫ ਮਿਲਿਆ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਹੈ, ਉਹਨਾਂ ਦੇ ਜ਼ਖਮਾਂ ਤੇ ਮਲਮ ਲਗਾਇਆ ਹੈ, ਇਸੇ ਤਰ੍ਹਾਂ ਪੰਜਾਬ 'ਚ ਇੱਕ ਵਿਸ਼ੇਸ਼ ਵਰਗ 45% ਹਿੰਦੂ ਪੰਜਾਬ 'ਚ ਰਹਿ ਰਿਹਾ, ਇਹਨਾਂ ਨੂੰ ਬੱਸਾਂ 'ਚ ਉਤਾਰ ਕੇ ਮਾਰਿਆ ਗਿਆ, ਇਹਨਾਂ ਨੂੰ ਦੁਕਾਨਾਂ ਤੇ ਮਾਰਿਆ ਗਿਆ, ਇਹਨਾਂ ਨੂੰ ਖੇਤਾਂ 'ਚ ਮਾਰਿਆ ਗਿਆ, ਜਾਂ ਹਿੰਦੂਆਂ ਦੇ ਨਾਲ ਹੋਰ ਪੰਜਾਬੀ ਵਰਗ ਦੇ ਲੋਕਾਂ ਨੂੰ ਵੀ ਅੱਤਵਾਦ ਦਾ ਸ਼ਿਕਾਰ ਹੋਣਾ ਪਿਆ।
ਤੁਹਾਡਾ ਸੰਘਰਸ਼ ਸਾਰਾ ਅਸੀਂ ਦੇਖਿਆ, ਸੁਣਿਆ, ਲੇਕਿਨ ਉਹਦਾ ਰਿਜ਼ਲਟ ਨਹੀਂ ਨਾ ਮਿਲ ਰਿਹਾ।
ਨਹੀਂ, ਮੈਂ ਉਹੀ ਕਹਿਣਾ ਚਾਹੁੰਦਾ ਵੀ ਅਸੀਂ ਜਿਸ ਤਰ੍ਹਾਂ ਉਸ ਮੁੱਦੇ ਤੇ ਅੜਿੱਗ ਹਾਂ, ਕਿਸੇ ਵੀ ਲਾਲਚ ਜਾਂ ਦਬਾਅ ਦੇ ਕਾਰਨ ਅਸੀਂ ਉਸ ਮੁੱਦੇ ਨੂੰ ਨਹੀਂ ਛੱਡਿਆ, ਉਸ ਤੋਂ ਆਮ ਜਨਤਾ ਸਾਡੇ ਤੇ ਵਿਸ਼ਵਾਸ ਕਰ ਸਕਦੀ ਹੈ ਕਿ ਜਿਹੜੇ ਵੀ ਮੁੱਦੇ ਅਸੀਂ ਹੱਥ 'ਚ ਲਾਂਗੇ, ਚਾਹੇ ਉਹ ਸਿੱਖਿਆ ਦਾ ਮੁੱਦਾ ਹੋਵੇ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ ਹੋਵੇ, ਚਾਹੇ ਉਹ ਡਿਵੈਲਪਮੈਂਟ ਦਾ ਮੁੱਦਾ ਹੋਵੇ। ਅੱਜ ਕਾਂਗਰਸ ਆਈ ਹੈ, ਕਿੰਨੇ ਕਾਰਖਾਨੇ ਸਾਡੇ ਪੰਜਾਬ 'ਚ ਆਏ? ਕੋਈ ਇੰਡਸਟਰੀ ਪੰਜਾਬ 'ਚ ਆਈ ਨਹੀਂ, ਨਵੇਂ ਰੁਜ਼ਗਾਰ ਦੇ ਸਾਧਨ ਪੈਦਾ ਨਹੀਂ ਹੋਏ। ਉਸੇ ਤਰ੍ਹਾਂ ਜਿਹੜੀ ਇੱਕ ਦੂਸਰੀ ਪਾਰਟੀਆਂ ਨੂੰ ਨੀਵਾਂ ਦਿਵਾਉਣ ਲਈ ਸਿੱਖ ਸਿਆਸਤ ਦੀ ਧੁਰੀ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਸਿੱਖ ਸਿਆਸਤ ਤੋਂ ਇਲਾਵਾ ਵੀ ਪੰਜਾਬ ਦੇ ਲੋਕ ਵਸਦੇ ਆ, ਉਹਨਾਂ ਦੇ ਡਿਵੈਲਪਮੈਂਟ ਦੀ ਗੱਲ ਕਰਨੀ ਚਾਹੀਦੀ ਹੈ। ਕੇਵਲ ਔਰ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਹੀ ਅੱਗੇ ਲੈ ਕੇ ਪੰਜਾਬ ਨੂੰ ਤੁਸੀਂ ਤਰੱਕੀ ਦੇ ਰਸਤੇ ਤੇ ਨਹੀਂ ਲਿਜਾ ਸਕਦੇ। ਉਹ ਇੱਕ ਮੁੱਦਾ ਹੋ ਸਕਦਾ ਹੈ, ਲੇਕਿਨ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲਣਾ ਚਾਹੀਦਾ ਹੈ, ਪੰਜਾਬ 'ਚ ਕਾਰਖਾਨੇ ਵੀ ਆਉਣੇ ਚਾਹੀਦੇ ਹੈ, ਪੰਜਾਬ 'ਚ ਅਮਨ ਸ਼ਾਂਤੀ ਬਣਾਈ ਰੱਖਣ ਦੇ ਲਈ ਜਿਹੜੇ ਕੋਈ ਗਲਤ ਇਰਾਦੇ ਵਾਲੇ ਲੋਕ ਹੈ, ਜੋ ਖਾਲਿਸਤਾਨੀ ਏਜੰਡੇ ਤੇ ਕੰਮ ਕਰ ਰਹੇ, ਉਹਨਾਂ ਦੇ ਉੱਤੇ ਵੀ ਲਗਾਮ ਲੱਗਣੀ ਚਾਹੀਦੀ ਹੈ। ਇਹ ਸਾਰੇ ਮੁੱਦੇ ਔਰ ਜਿਸ ਤਰ੍ਹਾਂ ਸਿੱਖਿਆ ਮਾਫੀਆ ਪੰਜਾਬ ਦੇ ਵਿੱਚ ਸਕਰੀय ਹੈ, ਹਰ ਕਲਾਸ ਦੇ ਵਿੱਚ ਐਡਮਿਸ਼ਨ ਫੀਸ ਲੈ ਰਿਹਾ ਹੈ, ਹਰ ਮਾਮਲੇ 'ਚ ਗਰੀਬ ਬੱਚਿਆਂ ਨੂੰ ਸਿੱਖਿਆ ਤੋਂ ਦੂਰ ਲਿਜਾਇਆ ਜਾ ਰਿਹਾ ਹੈ, ਇਹੋ ਜਿਹੇ ਮੁੱਦਿਆਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦਾ ਫੋਕਸ ਰਹੇਗਾ। ਚਾਹੇ ਸਾਡੀ ਪਾਰਟੀ ਛੋਟੀ ਹੈ, ਅਸੀਂ ਜਿਸ ਤਰ੍ਹਾਂ ਦਾ ਵਿਸ਼ਵਾਸ ਕਰਦੇ ਹਾਂ ਕਿ ਇੱਕ ਬਹੁਤ ਬੜੇ ਹਾਥੀ ਹੁੰਦਾ ਹੈ, ਹਾਥੀ ਦੇ ਉੱਤੇ ਮਹਾਵਤ ਬੈਠਾ ਹੁੰਦਾ ਹੈ, ਉਸ ਨੂੰ ਕੰਟਰੋਲ ਕਰਦਾ ਹੈ। ਅਸੀਂ ਪੰਜਾਬ ਦੀ ਔਰ ਦੇਸ਼ ਦੀ ਜਨਤਾ ਤੋਂ ਮੰਗ ਕਰਦੇ ਹਾਂ ਕਿ ਸਾਡੇ ਦੇਸ਼ 'ਚ ਬੜੇ ਬੜੇ ਨਾਮ ਹੈ, ਮੋਦੀ ਜੀ ਦਾ ਨਾਮ ਹੈ, ਰਾਹੁਲ ਦਾ ਨਾਮ ਹੈ ਔਰ ਪਾਰਟੀਆਂ ਦੇ ਨਾਮ ਹੈ, ਸਾਨੂੰ ਵੀ ਤੁਸੀਂ ਇੱਕ ਮਹਾਵਤ ਦੇ ਰੂਪ 'ਚ ਉੱਥੇ ਭੇਜੋ, ਕਿਉਂਕਿ ਅਸੀਂ ਸਮਝਦੇ ਹਾਂ ਕਿ ਅੱਜ ਦੇਸ਼ ਦੇ ਅੰਦਰ ਚੋਰ, ਰਾਫੇਲ, ਹਾਂਜੀ, ਪੱਪੂ ਔਰ ਇਹਨਾਂ ਤਿੰਨ ਚਾਰ ਸ਼ਬਦਾਂ ਦੇ ਆਲੇ ਦੁਆਲੇ ਸਾਡੇ ਦੇਸ਼ ਦੇ ਸਮੱਸਿਆਵਾਂ ਨੂੰ ਖਤਮ ਕਰ ਦਿੱਤਾ ਗਿਆ। ਕੋਈ ਕਹਿ ਰਿਹਾ ਮੈਂ ਚੌਕੀਦਾਰ ਹਾਂ, ਕੋਈ ਕਹਿ ਰਿਹਾ ਚੌਕੀਦਾਰ ਚੋਰ ਹੈ, ਕੋਈ ਕਹਿੰਦਾ ਰਾਫੇਲ ਹੈ, ਕੋਈ ਕਹਿੰਦਾ ਰਾਫੇਲ ਦੀ ਫਾਈਲ ਹੀ ਚੋਰੀ ਹੋ ਗਈ। ਦੱਸੋ ਕਿਸ ਤਰ੍ਹਾਂ ਦੇ ਚੌਕੀਦਾਰ ਹੈ ਵੀ ਰਾਫੇਲ ਦੀ ਫਾਈਲ ਚੋਰੀ ਹੋ ਜਾ ਰਹੀ ਹੈ? ਕਿਸ ਤਰ੍ਹਾਂ ਦੇ ਚੌਕੀਦਾਰ ਹੈ ਕਿ 300 ਕੁਇੰਟਲ ਜਾਂ 100 ਕੁਇੰਟਲ ਜਾਂ 50 ਕੁਇੰਟਲ RDX ਸਾਡੇ ਦੇਸ਼ 'ਚ ਆਇਆ ਜਾ ਰਿਹਾ ਹੈ? ਔਰ ਕਿਸ ਤਰ੍ਹਾਂ ਦੇ ਰਾਹੁਲ ਗਾਂਧੀ ਹੈ ਜਿਨ੍ਹਾਂ ਨੂੰ ਦੇਸ਼ ਦੀ ਫੌਜ ਦੇ ਉੱਤੇ ਵਿਸ਼ਵਾਸ ਨਹੀਂ ਹੋ ਰਿਹਾ ਕਿ ਸਾਡੀ ਸੈਨਾ ਨੇ ਕੋਈ ਏਅਰ ਸਟ੍ਰਾਈਕ ਕੀਤੀ ਹੈ। ਮਤਲਬ ਇਹ ਜਿਹੜਾ ਉਹ ਬਿਨਾਂ ਮਤਲਬ ਤੋਂ ਸਾਡੇ ਦੇਸ਼ ਨੂੰ ਬਦਨਾਮ ਕਰਕੇ ਵੋਟ ਬਟੋਰਨ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਸਮੇਂ ਦੇ ਵਿੱਚ ਕੋਈ ਸ਼ਿਵ ਸੈਨਾ ਹਿੰਦੁਸਤਾਨ ਵਰਗੇ, ਜੁਗਨੂ ਵਰਗੇ ਰਾਜਨੀਤਿਕ ਦਲਾਂ ਦੀ ਲੋੜ ਹੈ ਜੋ ਇਸ ਅੰਧੇਰੇ ਦੇ ਵਿੱਚ ਕੋਈ ਥੋੜਾ ਬਹੁਤ ਚਾਨਣ ਮੁਨਾਰੇ ਦਾ ਕੰਮ ਕਰੇ।
ਚਲੋ ਖੈਰ, ਤੁਹਾਡੀ ਸੋਚ ਵਧੀਆ ਹੋ ਸਕਦੀ ਹੈ। ਇਹ ਤਾਂ ਹੁਣ ਟਾਈਮ ਦੱਸੇਗਾ ਕਿ ਪਬਲਿਕ ਤੁਹਾਡੇ ਗੱਲਾਂ ਉੱਪਰ ਕਿੰਨਾ ਕੁ ਵਿਸ਼ਵਾਸ ਕਰਦੀ ਹੈ, ਨਹੀਂ ਕਰਦੀ ਹੈਗੀ।
ਅਸੀਂ ਉਮੀਦ ਕਰਾਂਗੇ ਕਿ ਤੁਸੀਂ ਜਲਦ ਹੀ ਆਪਣੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਨਾਮ ਕਲੀਅਰ ਕਰੋ ਤੇ ਲੋਕ ਉਹਨਾਂ ਨੂੰ ਵੋਟ ਪਾਉਣ ਨਾ ਪਾਉਣ ਇਸ ਲਈ ਸੋਚਣ। ਸੋ ਪਵਨ ਗੁਪਤਾ ਜੀ ਨਾਲ ਗੱਲ ਕੀਤੀ ਅਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ। ਲੋਕ ਸਭਾ ਚੋਣਾਂ ਆਈਆਂ ਨੇ, ਲੋਕਾਂ ਦੀ ਆਵਾਜ਼ ਸੁਣਨ ਵਾਸਤੇ ਅਸੀਂ ਜਗ੍ਹਾ ਜਗ੍ਹਾ ਜਾ ਰਹੇ ਹਾਂ, ਹਰੇਕ ਪਾਰਟੀ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਉਸੇ ਮੁਲਾਕਾਤ ਰਾਹੀਂ ਪਵਨ ਕੁਮਾਰ ਗੁਪਤਾ ਜੀ, ਸ਼ਿਵ ਸੈਨਾ ਰਾਸ਼ਟਰੀ ਅਧਿਅਕਸ਼, ਦੱਸ ਰਹੇ ਸਨ ਕਿ ਕਿਸ ਤਰ੍ਹਾਂ ਇਹਨਾਂ ਦੇ ਕਾਰਜਕਰਤਾ ਜਿਹੜੇ ਹੈਗੇ ਨੇ ਸਾਰੇ ਕੰਮਾਂ ਨੂੰ ਲੈ ਕੇ, ਸਾਰੇ ਮੁੱਦਿਆਂ ਨੂੰ ਲੈ ਕੇ ਪਬਲਿਕ ਦੇ ਵਿੱਚ ਜਾਣਗੇ ਤੇ ਜਿੱਤ ਹਾਸਲ ਕਰਨਗੇ। ਹਾਲਾਂਕਿ ਇਹਨਾਂ ਨੇ ਇਹ ਵੀ ਜਤਾ ਦਿੱਤਾ ਕਿ ਸਾਨੂੰ 1% ਤੋਂ ਘੱਟ VOTING ਹੋਈ ਸੀਗੀ ਤੇ ਅੱਗੇ ਇਹ VOTING 50% ਕਿਵੇਂ ਟੱਪਦੀ ਹੈ, ਇਹ ਦੇਖਣ ਵਾਲਾ ਵੱਡਾ ਚੈਲੰਜ ਹੈ। ਪਰੰਤੂ ਪਵਨ ਗੁਪਤਾ ਜੀ ਦੇ ਜਿਹੜੇ ਇਰਾਦੇ ਨੇ ਉਹ ਕਹਿੰਦੇ ਦ੍ਰਿੜ ਨੇ। ਦ੍ਰਿੜ ਇਰਾਦਿਆਂ ਦੇ ਉੱਪਰ ਪਬਲਿਕ ਕਿੰਨਾ ਕੁ ਸਾਥ ਦਿੰਦੀ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਸੋ ਲੋਕਤੰਤਰ ਦੀ ਆਵਾਜ਼ ਸਭ ਦੇ ਸਾਹਮਣੇ ਹੈ। ਹੁਣ ਵੋਟਾਂ ਆਉਣਗੀਆਂ, ਵੋਟਾਂ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਸ਼ਿਵ ਸੈਨਾ ਹਿੰਦੁਸਤਾਨ ਵੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਚੰਗੇ ਤੌਰ ਦੇ ਉੱਪਰ ਸ਼ਾਮਿਲ ਹੁੰਦੀ ਹੈ ਜਾਂ ਕਿ ਹਾਲੇ ਸੰਘਰਸ਼ ਦੇ ਦਿਨ ਬਾਕੀ ਨੇ।